ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਚਾਰ ਵਹਿੜਾਂ ਦਿਖਾਵਾਂਗੇ, ਇਹ ਸੇਲ ਆ, ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਵਿੰਦਰ ਸਿੰਘ, ਪਿੰਡ ਹਠੂਰ, ਜਿਲਾ ਲੁਧਿਆਣਾ।
ਮੋਬਾਈਲ ਨੰਬਰ ਜੀ ਆਪਣਾ।
8847688137।
8847688137।
ਹਾਂਜੀ।
ਬਾਈ ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕ੍ਰਾਸ ਵਹਿੜ ਕਿ ਜਰਸੀ ਕ੍ਰਾਸ, ਕਿਹੜਾ ਸੂਆ ਸੂਈ ਆ?
ਹਾਂਜੀ, ਇਹ ਜਰਸੀ ਕ੍ਰਾਸ ਹੈ ਵੀਰੇ। ਇਹ ਦੂਜੇ ਸੂਏ ਸੂਈ ਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਤੀਜਾ ਦਿਨ ਆ, ਮਗਰ ਵੱਛੀ ਆ ਵੀਰੇ ਜਰਸੀ।
ਮਗਰ ਵੱਛੀ, ਜੇਰ ਜਰੋਕੇ ਆ।
ਹਾਂਜੀ।
ਕਿੰਨਾ ਦੁੱਧ ਹੁਣ ਚੋਣ ਵਾਲਾ?
ਇਸ ਵਕਤ 10 ਕਿਲੋ ਦੇ ਨੇੜੇ ਦੁੱਧ ਹੈਗਾ ਵੀਰੇ।
ਦੋ ਟਾਈਮ ਚਵਾ ਦਾਂਗੇ,
ਤਿੰਨ ਡੰਗ ਚੋਲੇ ਬਰਾਬਰ।
10 ਕਿਲੋ ਨਿਬੜੂਗਾ ਜਮਾ।
ਹਾਂਜੀ, ਠੰਡਾ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਦੇਣ ਲੈਣਾ ਹੀ ਆ 45,000 ਰੁਪਏ।
ਮਾਨਦਾਨ ਹੋ ਜਾਊਗਾ, ਤੋਰ ਦਿਓ ਬਾਹਰ ਨੂੰ।
ਮਾਣ ਤਾਣ ਮੌਕੇ ਤੋਰੋ ਬਾਹਰ।
ਸੋ ਪਹਿਲੇ ਨੰਬਰ ਤੇ ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ, ਸਾਫ ਸੁਥਰੀ, ਰਾਜੀ ਸਮੀ ਪੜੀ ਵੀ ਤੇ ਜਿੰਦ ਜਾਨ ਬਹੁਤ ਹੈਗੀ ਤੇ 10 ਕਿਲੋ ਦੁੱਧ ਹਾਜ਼ਰਾ, ਮਗਰ ਇਹਦੇ ਵੱਛੀ ਆ, ਸੂਈ ਨੂੰ ਹੋ ਗਏ 3-4 ਦਿਨ ਕੱਦ ਕਾਠ ਦੇ ਵਿੱਚ। ਤੇ ਬਾਕੀ ਥਣ ਲੇਵਾ ਦੇਖੋ ਨੇੜ ਤੋਂ, ਸੋਹਣੇ ਸਾਫ ਸੁਥਰੇ ਲੇਵੇ ਦੀ ਆ। ਤੇ ਵੀਰੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ।
ਬਾਈ ਬਾਹਲੀ ਠੰਡੀ ਆ।
ਠੀਕ ਹੈ, ਚਵਾ ਦੀ ਇੱਕ ਨੰਬਰ, 45 ਚੋਂ ਮਾਨਦਾਨ ਕਰ ਦਾਂਗੇ, 10 ਕਿਲੋ ਦੁੱਧ ਹਾਜ਼ਰ ਆ।
ਹਾਂਜੀ।
ਕਹਿੰਦਾ ਭਾਵ ਅੰਦਾਜ਼ਾ ਹੈ ਕਿੰਨਾ ਕੁ ਦੇ ਦੂਗੀ ਇਹ?
15 ਕਿਲੋ ਖੁੱਲਾ ਦੇ ਦੂ ਵੀਰੇ।
ਵੀ 14 ਕਿਲੋ ਦੁੱਧ ਵਾਲੀ ਬੈੜ ਹੈਗੀ ਹੈ ਜਮਾ।
ਹੈਗੀ ਆ, ਹੈਗੀ ਆ। ਬਾਕੀ ਬੱਝਾਂ ਵਰਗਾ ਦੁੱਧ ਹੋਊ।
ਠੀਕ ਹੈ, 2 ਨੰਬਰ ਜਿਹੜੀ ਕ੍ਰਾਸ ਬੈੜ ਦੇਖੀ ਜਾਂਦੇ ਆ।
ਇਹ ਵੀਰੇ ਦੂਜੇ ਸੂਏ ਸੂੰਦੀ ਆ।
ਠੀਕ ਹੈ,
ਹਜੇ ਇਹਦਾ 10 ਦਿਨ ਪਏ ਆ ਮੰਨ ਕੇ ਚੱਲੋ,
10 ਦਿਨ ਇਹਦੇ ਸੂਣ ਚ ਬਾਕੀ ਪਏ ਹੈਗੇ।
ਬਾਕੀ ਪਏ ਆ।
ਠੀਕ ਹੈ, ਤੇ ਚੀਪਾ ਚੂਪਾ ਮਾਰਦੇ ਕੂਨ ਜਮਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਮਾਲਕਾਂ ਨੇ ਪਿਛਲੇ ਸੂਏ 24 ਕਿਲੋ ਦਾ ਮੈਨੂੰ ਦੱਸਿਆ ਆਪਾਂ ਨੂੰ ਰਿਕਾਰਡ ਇਹਦਾ।
ਆਪਾਂ ਕਹਿੰਦੇ 22 23 ਮੰਨ ਕੇ ਲੈ ਜਾਵੇ ਸਕ।
22 23 24 25 ਮੰਨ ਕੇ ਲੈ ਜੇ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰੇ 85 ਕਰ ਦਿਆਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ, 85 ਜੋ ਮਾਨਤਾਨ ਹੋ ਜੂ, ਪਰ ਕਹਿੰਦਾ ਬਾਬਾ ਇੱਕ ਤਰ੍ਹਾਂ ਦੀ ਮੱਝ ਹੀ ਹੈਗੀ, ਦੁੱਧ ਮੱਝਾਂ ਨਾਲ ਦਾ ਪਾਉਣਾ ਜਮਾ ਇਹਨੇ।
ਹਾਂਜੀ ਬਿਲਕੁਲ।
ਸੋ ਥਣ ਦੇਖ ਸਕਦੇ ਨੇੜ ਤੋਂ, ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਆ ਜਮਾ, ਹੱਥੀ ਚਵਾਈ ਵਾਲਾ।
ਇਹ
ਸੋ 85,000 ਰੁਪਏ ਕੀਮਤ ਆ, ਮਾਨਤਾਨ ਹੋ ਜਾਊਗਾ। ਦੁੱਧ 22 23 24 ਇੱਥੇ ਦੁੱਧ ਪਾਉਣ ਵਾਲੀ ਹੈਗੀ ਆ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਸੋ ਦੇਖ ਸਕਦੇ ਹੋ ਹਵਾਨੇ ਤੇ ਨਾੜਾਂ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦੇਈ ਜਾਂਦੀਆਂ। ਰੇਟ 85,000 ਆ, ਮਾਨਤਾਨ ਇਹਦੇ ਵਿੱਚ ਹੋ ਜੂ। ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਸੋ ਦੇਖ ਸਕਦੇ ਹੋ ਮੋਟਾ ਥਣ ਮੁੱਠੀ ਵਾਲਾ, ਗੱਭਣ ਸੂਣ ਨੂੰ ਦੱਸ ਦੇਣਾ। ਅੱਗੇ 3 ਨੰਬਰ ਤੇ ਆਪਾਂ ਵੈੜ ਦੇਖੀਏ ਨੇ ਜਿਹੜੀ, ਇਹ ਕਿਹੜਾ ਸੂਆ ਸੂਰੀ ਹੈ ਜੀ?
ਹਾਂ ਵੀਰੇ, ਇਹ ਵੀਰੇ ਆਪਾਂ ਨੂੰ ਦੂਜੇ ਮਾਲਕ ਨੇ ਕਿਹਾ, ਆਪਾਂ ਤੀਜਾ ਮੰਨ ਕੇ ਲਈ।
ਤੀਜਾ ਮੰਨ ਕੇ।
ਹਾਂਜੀ।
ਤੇ ਸੂਈ ਵੀ ਆ,
ਸੂਈ ਵੀ ਹੈ ਵੀਰੇ, ਉਹ ਵੱਛਾ ਮਗਰ।
ਉਹ ਮਗਰ ਵੱਛਾ। ਦੁੱਧ ਕਿੰਨਾ ਹੋਣਾ?
ਦੁੱਧ ਵੀਰੇ ਇਹਦੇ ਥੱਲੇ 20 ਲੀਟਰ ਦੇ ਨੇੜੇ ਹੈਗਾ।
20 ਲੀਟਰ ਜਮਾ ਨਿਬੜਨ ਵਾਲਾ ਹੈਗਾਗਾ।
ਹਾਂਜੀ।
ਤੇ ਚਵਾਈ ਚ ਵੀ ਧਾਰਾ ਧੂਰਾ ਓਕੇ ਆ, ਦੋ ਟਾਈਮ ਚਵਾ ਕੇ ਦੇ ਦਾਂਗੇ,
ਚਵਾਈ ਇੱਕ ਨੰਬਰ ਹੈ ਵੀਰੇ। ਦੋ ਟਾਈਮ ਤਿੰਨ ਟਾਈਮ ਖੁੱਲਾ ਚੋਲੇ।
ਚਵਾਈ ਚ ਵੀ ਇੱਕ ਨੰਬਰ।
ਹਾਂਜੀ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਵੀਰੇ 90,000, ਮਾਨਤਾਨ ਹੋ ਜੂਗਾ।
ਮਾਨਦਾਨ ਹੋ ਜਾਊਗਾ, ਤੋਰ ਦਿਓ ਬਾਹਰ ਨੂੰ ਜੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਤੀਸਰਾ ਸੂਆ ਬੈਠ ਸੂਈ ਵੀ, ਬੱਚਾ ਆ ਗਿਆ ਇਹਦੇ ਪਿੱਛੇ, 20 ਲੀਟਰ ਦੁੱਧ ਹਾਜ਼ਰ ਆ, 10 ਲੀਟਰ ਪਰ ਟਾਈਮ ਦਾ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾ, 4x4 ਹੀ ਹੈ ਜਮਾ। ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ ਤੇ ਮਿਲਕ ਵੇਨ ਵਗੈਰਾ ਵੀ, ਨਾੜਾ ਵੀ ਥੱਲੇ ਕਰਮ ਵਾਲੇ ਦੇ ਸੋਹਣੇ ਚੰਗੇ ਦੀ। 90,000 ਰੁਪਿਆ ਇਹਦੀ ਬੈਠ ਦੀ ਹੈਗੀ ਕੀਮਤ, ਬਾਕੀ ਮੌਕੇ ਤੇ ਮਾਨਦਾਨ ਵਗੈਰਾ ਹੋ ਜਾਊਗਾ। ਸੋ ਨਾੜਾ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਕੱਦ ਬੈਠ, ਵਜਨ ਵਜੂਦ, ਪਲੀ ਪੁਲੀ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ। ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਬੈਠ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ ਜੀ?
ਇਹ ਵੀਰੇ ਤੀਜੇ ਸੂਏ ਆ,
ਤੀਜੇ ਸੂਏ ਸੂਈ ਵੀ ਆ।
ਸੂਈ ਵੀ ਆ, ਬੱਚਾ ਮਰ ਗਿਆ ਵੀਰੇ।
ਬੱਚਾ ਇਹਦਾ? ਬੱਚਾ ਮਰ ਗਿਆ। ਦੁੱਧ ਹੁਣ ਕਿੰਨਾ?
ਦੁੱਧ ਵੀਰੇ 12 ਕਿਲੋ ਦੇ ਰੇਟ ਹੈਗਾ।
6 ਕਿਲੋ ਟਾਈਮ ਦਾ ਹਾਜ਼ਰ ਹੈਗਾ, ਦੋ ਟਾਈਮ ਚੋਣ ਦਾ ਨਿਬੜੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਦੇਣ ਲੈਣੀ 32,000 ਰੁਪਇਆ, ਬਸ ਮੌਕੇ ਤੇ ਹੋ ਜੂ।
ਮਾਨਤਾਨ ਹੋ ਜਾਊਗਾ। ਬੱਚਾ ਐਕਸਪਾਇਰ ਆ, 12 ਕਿਲੋ ਦੁੱਧ ਹਾਜ਼ਰ ਆ, ਰੇਟ 32,000 ਹਨਾ।
ਹਾਂਜੀ ਹਾਂਜੀ।
ਸੂਈ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਇਹਨੂੰ ਵੀਰੇ 1.5 ਕੁ ਮਹੀਨਾ ਹੋ ਗਿਆ ਮੰਨ ਕੇ ਚੱਲ ਹੁਣ ਚਾ ਤੇ
ਠੀਕ ਹੈ, ਪਰ ਆਪਣੇ ਮੰਨ ਕੇ ਚੱਲ ਘਰੇ ਨਹੀਂ ਸੂਈ ਵੀ, ਸੂਈ ਵੀ ਲੈ ਕੇ ਆਏ ਆ।
ਸੂਈ ਵੀ ਲੈ ਕੇ ਆਂਦੀ ਆ, ਲੇਵੇ ਦਾ ਦੱਸ ਦਿੰਦੀ ਆ ਵੀ ਬਾਹਲੇ ਟਾਈਮ ਦੀ ਨਹੀਂ ਸੂਈ ਵੀ।
ਠੀਕ ਹੈ। ਸੋ ਜਿਹੜੇ ਵੀਰ ਲੈਣੇ ਨਿਰਖ ਪਰ ਕਰਕੇ ਲੈਣੀ ਆ, ਪਰ ਲੇਵਾ ਸਾਫ ਸੁਥਰਾ, ਸ਼ਾਮ ਦਾ ਟਾਈਮ ਆ, 12 ਲੀਟਰ ਕਹਿੰਦਾ ਵਾ ਤੋਕੜ ਮੰਨ ਕੇ ਲੈ ਲੇ ਬੰਦਾ ਹਨਾ, ਵੀ ਬੱਚੀ ਮੰਨ ਕੇ ਲੈ ਲੈ ਇੱਕ ਤਰ੍ਹਾਂ ਦੀ।
ਹਾਂ, ਤੇ ਤੋਕੜ ਮੰਨ ਕੇ ਲੈ ਲੈ, ਬੱਚੀ ਮੰਨ ਕੇ ਲੈ ਲੈ।
ਠੀਕ ਹੈ, 32 ਚ ਮਾਨਦਾਨ ਹੋ ਜੂ।
ਬਾਕੀ ਚੋਣ ਬਹੁਤ ਹੋ ਜੂਗਾ ਵੀਰੇ, ਚੋਣ ਚਵਾ ਇੱਕ ਨੰਬਰ ਆ ਵੀਰ ਮੇਰੇ, ਧਾਰਾ ਮਾਰ ਦਿੰਦੇ ਆ।
ਠੀਕ ਹੈ, ਮਾਰ ਦੇ ਧਾਰਾਂ ਜੀ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਵਗੈਰਾ ਓਕੇ ਆ, ਸਾਫ ਸੁਥਰੀਆਂ, ਮੋਟਾ ਚੋਣਾ ਜਮਾ। 32,000 ਰੁਪਏ ਦੀ ਕੀਮਤ ਆ, ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ। ਸੋ ਵੀਰੋ ਚਾਰ ਬੜਾ ਦਿਖਾ ਦਿਆਂ, ਪਿੰਡ ਹਠੂਰ, ਜਿਲਾ ਲੁਧਿਆਣਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।